ਜੇ ਤੁਸੀਂ ਲੱਖਾਂ ਲਾਈਟਾਂ ਦੀਵੇ ਜਗਾ ਦਿਓ, ਸਰਚ ਲਾਈਟਾਂ ਜਗਾ ਦਿਓ, ਸੂਰਜ ਵਰਗੀ ਰੋਸ਼ਨੀ ਉਹ ਸਰਚ ਲਾਈਟ ਦੀਵਿਆਂ ਦੀ ਨਹੀਂ ਹੋ ਸਕਦੀ, ਜਿਵੇਂ ਸੂਰਜ ਦੇ ਬਰਾਬਰ ਕੋਈ ਰੋਸ਼ਨੀ ਨਹੀਂ ਹੋ ਸਕਦੀ। ਏਦਾਂ ਯਾਦ ਰੱਖਿਓ, ਗੁਰੂ ਦੇ ਬਰਾਬਰ ਕੋਈ ਰਿਸ਼ਤਾ ਨਹੀਂ ਹੋ ਸਕਦਾ। ਦਿਨ ਕਰ ਸਰ ਦੀਪ ਜੋਤ ਨਾ ਦਿਪਾਈਐ। ਭਾਈ ਗੁਰਦਾਸ ਸਾਹਿਬ ਲਿਖਦੇ, ਏਦਾਂ ਹੀ ਸ਼੍ਰੀ ਗੁਰ ਦਿਆਲ ਕੀ ਦਇਆ ਨਾ ਆਨ ਦੇਵ ਮੈਂ, ਜੋ ਖੰਡ ਬ੍ਰਹਮੰਡ ਉਦੇ ਅਸਤ ਲੋ ਧਾਈਐ। ਕਹਿੰਦੇ ਸੂਰਜ ਚੜ੍ਹਨ ਤੋਂ ਲੈ ਕੇ ਮਿਟਣ ਤੱਕ, ਉਦੈ ਤੇ ਅਸਤ, ਸੂਰਜ ਚੜ੍ਹਨ ਤੋਂ ਲੈ ਕੇ ਮਿਟਣ ਤੱਕ ਪੂਰੀ ਦੁਨੀਆ ਵਿੱਚ ਗੁਰੂ ਵਰਗਾ ਕੋਈ ਦਿਆਲੂ ਨਹੀਂ ਹੈ। ਭਾਵੇਂ ਖੰਡਾਂ ਬ੍ਰਹਮੰਡਾਂ ਵਿੱਚ ਲੱਭ ਲਓ, ਭਾਈ ਗੁਰੂ ਵਰਗੀ ਦਿਆਲਤਾ ਨਹੀਂ ਕਿਸੇ 'ਚ ਹੋ ਸਕਦੀ। ਪਤਾ ਕਿਉਂ? ਦੁਨੀਆ ਵਿੱਚ ਕਿੰਨਾ ਵੀ ਕੋਈ ਨੇੜੇ ਦਾ ਰਿਸ਼ਤਾ ਹੋਵੇ, ਤੁਹਾਡਾ ਔਗਣ ਸਾਹਮਣੇ ਨਜ਼ਰ ਆ ਜਾਏ, ਰਿਸ਼ਤਿਆਂ 'ਚ ਫਿੱਕ ਪੈ ਜਾਂਦੀ ਹੈ। ਤੁਹਾਡਾ ਔਗਣ ਸਾਹਮਣੇ ਨਜ਼ਰ ਆ ਜਾਏ, ਉਹ ਲੋਕ ਤੁਹਾਡੇ ਨਾਲ ਨਫ਼ਰਤ ਕਰਨ ਲੱਗ ਪੈਣਗੇ, ਉਹ ਚੀਜ਼ ਨਹੀਂ ਬਣੇਗੀ। ਪਰ ਸਾਧ ਸੰਗਤ, ਇੱਕ ਚੀਜ਼ ਸੱਚ ਹੈ, ਕੋਈ ਕਿੰਨਾ ਵੀ ਵੱਡਾ ਅਪਰਾਧੀ ਪਾਪੀ ਆਪਣਾ ਔਗਣ ਮੰਨ ਕੇ ਗੁਰੂ ਦੀ ਚਰਨ ਸ਼ਰਨ ਵਿੱਚ ਆ ਜਾਏ, ਗੁਰੂ ਇੰਨਾ ਦਿਆਲੂ ਹੈ, ਵੱਡੇ ਤੋਂ ਵੱਡੇ ਪਾਪੀਆਂ ਨੂੰ ਬਖਸ਼ ਕੇ ਆਪਣਾ ਰੂਪ ਬਣਾ ਲੈਂਦਾ ਹੈ। ਸਾਧ ਸੰਗਤ, ਕਿਸੇ ਦੁਨੀਆ ਦੀ ਜੇਲ੍ਹ ਵਿੱਚ ਚੋਰ ਨੂੰ ਪਾ ਦਿਓ, ਚੋਰ ਸੰਤ ਨਹੀਂ ਹੋ ਸਕਦਾ, ਉਹਨੂੰ ਸੰਤ ਨਹੀਂ ਬਣਾਇਆ ਜਾ ਸਕਦਾ। ਹਾਂ, ਉਹ ਚੋਰੀ ਛੱਡ ਸਕਦਾ, ਚਲੋ ਮੈਂ ਛੱਡ ਦਿੱਤੀ ਚੋਰੀ, ਚੋਰੀ ਛੱਡਣ ਤੋਂ ਤੋਬਾ ਤੋਬਾ ਕਰ ਸਕਦਾ, ਪਰ ਸੰਤ ਨਹੀਂ ਹੋ ਸਕਦਾ। ਇੱਕ ਗੁਰੂ ਦੀ ਦਿਆਲਤਾ ਹੈ, ਗੁਰੂ ਦੇ ਚਰਨਾਂ ਵਿੱਚ ਚੋਰੀ ਕਰਨ ਵਾਲੇ ਚੋਰ ਵੀ ਆ ਜਾਂਦੇ ਨੇ। ਜਦੋਂ ਮੇਰੇ ਸਤਿਗੁਰ ਦੀ ਦਿਆਲਤਾ ਹੁੰਦੀ ਹੈ, ਚੋਰ ਨੂੰ ਵੀ ਸੰਤ ਬਣਾ ਦਿੰਦਾ ਹੈ। ਔਰ ਸਾਧ ਸੰਗਤ, ਜਿਹੜਾ ਇਲਾਕੇ ਵਿੱਚ ਕਦੇ ਬਦਨਾਮ ਹੋ ਗਿਆ ਸੀ, ਜਿਹਨੂੰ ਲੋਕੀ ਕਹਿੰਦੇ ਸੀ ਚੋਰੀ ਕਿਸੇ ਦੀ ਵੀ ਹੋਵੇ, ਨਾਮ ਉਹਦਾ ਹੀ ਲੱਗਦਾ ਸੀ, ਉਹ ਸੁਰ ਸਿੰਘ ਵਾਲਿਆਂ ਦਾ ਭਾਣਜਾ ਹੋਣਾ ਚੋਰ। ਸਾਧ ਸੰਗਤ, ਨਾਮ ਲੱਗਦਾ ਸੀ ਉਹਦਾ ਕਿ ਚੋਰੀ ਉਹਨੇ ਕੀਤੀ ਹੋਣੀ ਹੈ। ਜਿੱਦਣ ਗੁਰੂ ਦੀ ਚਰਨ ਸ਼ਰਨ ਵਿੱਚ ਆ ਗਏ, ਇੱਕ ਗੁਰੂ ਦੀ ਦਿਆਲਤਾ ਹੈ, ਸੀਨੇ ਨਾਲ ਲਾ ਕੇ ਗੁਰੂ ਕਹਿੰਦਾ, ਵਿਧੀ ਚੰਦ ਛੀਨਾ ਗੁਰੂ ਕਾ ਸੀਨਾ। ਇੱਕ ਗੁਰੂ ਹੈ ਜਿਹੜਾ ਚੋਰ ਬਦਨਾਮ ਹੋਏ ਨੂੰ ਵੀ ਸੰਤ ਬਣਾ ਦਿੰਦਾ ਹੈ। ਇਤਿਹਾਸ ਪੜ੍ਹ ਕੇ ਵੇਖੋ, ਬਾਬਾ ਵਿਧੀ ਚੰਦ ਕੱਲਾ ਸਿੱਖ ਨਹੀਂ ਰਿਹਾ। ਫਿਰ ਜੇ ਪਾਤਸ਼ਾਹ ਨੇ ਕਿਹਾ ਨਾ ਵਿਧੀ ਚੰਦ ਛੀਨਾ ਗੁਰੂ ਕਾ ਸੀਨਾ, ਤਾਂ ਪਾਤਸ਼ਾਹ ਨੇ ਉਹ ਵਡਿਆਈਆਂ ਦਿੱਤੀਆਂ ਉਹਨੂੰ ਜੀਵਨ ਵਿੱਚ। ਇਤਿਹਾਸ ਪੜ੍ਹ ਕੇ ਵੇਖਿਓ, ਬਾਬਾ ਵਿਧੀ ਚੰਦ ਬ੍ਰਹਮ ਗਿਆਨ ਦੀ ਅਵਸਥਾ ਨੂੰ ਅੱਪੜ ਗਏ। ਆਪਣੀ ਮੌਤ ਦਾ 15 ਦਿਨ ਪਹਿਲਾਂ ਪਤਾ ਲੱਗ ਗਿਆ ਬਾਬਾ ਵਿਧੀ ਚੰਦ ਸਾਹਿਬ ਨੂੰ ਕਿ ਮੇਰਾ ਵਕਤ ਹੋ ਗਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਇਸ ਪੰਕਤੀ ਦੀ ਵਿਆਖਿਆ ਕੀਤੀ ਗੁਰੂ ਤੇ ਮਾਣ ਰੱਖ ਕੇ। ਜਿੱਦਣ ਨਾਨਕ ਮਤਾ ਸਾਹਿਬ ਤੋਂ ਵਾਪਸ ਆਏ ਨਾ ਛੇਵੇਂ ਪਾਤਸ਼ਾਹ ਦੇ ਨਾਲ, ਸਿੱਖ ਤਵਾਰੀਖ ਕਹਿੰਦੀ ਹੈ, ਜਿੱਥੇ ਬਹਿ ਕੇ ਬਾਬਾ ਵਿਧੀ ਚੰਦ ਸਾਹਿਬ ਬਾਣੀ ਪੜ੍ਹ ਰਹੇ ਸੀ, ਲਾਗਿਓਂ ਇੱਕ ਮੁਸਲਮਾਨ ਫਕੀਰ ਆ ਗਿਆ। ਉਹਨੇ ਕਿਹਾ, ਬੜੀ ਸੁਰਤ ਜੋੜ ਕੇ ਕੋਈ ਸਿੱਖ ਬੈਠਾ ਵੇ।
ਬਾਬਾ ਬਿਧੀ ਚੰਦ ਸਾਹਿਬ ਬਾਣੀ ਪੜ੍ਹ ਰਹੇ ਸੀ। ਔਰ ਇਹ ਚੀਜ਼ ਯਾਦ ਰੱਖਿਓ, ਜਿਹੜੇ ਪੁਰਾਤਨ ਗੁਰਸਿੱਖ ਸੀ ਨਾ, ਜਿਹੜੀ ਬਾਣੀ ਯਾਦ ਹੋਣੀ ਉਹੀ ਪੜ੍ਹੀ ਜਾਣੀ ਨਾਲ ਦੀ ਨਾਲ। ਜਿਹੜੀ ਬਾਣੀ ਯਾਦ ਉਹ ਨਾਲ ਨਾਲ ਪੜ੍ਹੀ ਜਾਣੀ। ਸਵੇਰੇ ਜਪਜੀ ਸਾਹਿਬ, ਸ਼ਾਮਾਂ ਨੂੰ ਰਹਿਰਾਸ ਸਾਹਿਬ ਦੇ ਸ਼ਬਦ, ਔਰ ਪੰਜ ਬਾਣੀਆਂ ਦੇ ਨਿਤਨੇਮ ਤੋਂ ਇਲਾਵਾ ਜਿੰਨੀ ਬਾਣੀ ਜਿਹੜੀ ਯਾਦ ਹੈ ਉਹੀ ਨਾਲ, ਜਿਹੜਾ ਸ਼ਬਦ ਯਾਦ ਹੈ ਉਹ ਸਾਰਾ ਦਿਨ ਪੜ੍ਹੀ ਜਾਣੀ। ਤਾਈਓ ਇੱਕ ਬਾਣੀ ਹੈ, ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿੱਚ ਸਿਰਲੇਖ ਨਹੀਂ ਹੈ, ਜਿਹਨੂੰ ਤੁਸੀਂ ਗੁਟਕਿਆਂ ਵਿੱਚ ਸ਼ਬਦ ਹਜ਼ਾਰੇ ਕਹਿੰਦੇ ਆ ਨਾ, ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਕੋਈ ਸਿਰਲੇਖ ਨਹੀਂ ਹੈ ਬਾਣੀ ਦਾ। ਸ਼ਬਦ ਹਜ਼ਾਰੇ ਕੋਈ ਬਾਣੀ ਨਹੀਂ ਹੈ। ਸ਼ਬਦ ਹਜ਼ਾਰੇ ਉਹ ਸ਼ਬਦ ਜੋੜੇ ਹੋਏ ਨੇ ਜਿਹੜੇ ਗੁਰਮੁਖ ਪਿਆਰੇ ਜਿਨ੍ਹਾਂ ਨੂੰ ਬਾਣੀ ਯਾਦ ਸੀ ਜਪਣ ਵਾਲੇ, ਜਿਹੜਾ ਸ਼ਬਦ ਯਾਦ ਹੈ ਬੇਨਤੀ ਰੂਪ ਵਿੱਚ ਪੜ੍ਹੀ ਗਏ, ਜਿਹੜਾ ਸ਼ਬਦ ਯਾਦ ਹੈ ਉਹ ਪੜ੍ਹੀ ਗਏ। ਜੀਉ ਡਰਤ ਹੈ ਆਪਣਾ ਕੈਸਿਉ ਕਰੀ ਪੁਕਾਰ, ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਉਹ ਸ਼ਬਦ ਬਾਅਦ ਵਿੱਚ ਇਕੱਠੇ ਕਰਕੇ ਇੱਕ ਬਾਣੀ ਬਣਾਤੀ, ਭਾਈ ਗੁਰਸਿੱਖ ਇਹ ਸ਼ਬਦ ਵੀ ਪੜ੍ਹੇ ਨਾਲ। ਉਂਝ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਵਿੱਚ ਇਹ ਸਿਰਲੇਖ ਨਹੀਂ ਹੈ ਕੋਈ ਸ਼ਬਦ ਹਜ਼ਾਰੇ। ਕਹਿਣ ਤੋਂ ਭਾਵ ਜਿਹੜੇ ਸ਼ਬਦ ਯਾਦ ਹੁੰਦੇ ਸੀ ਉਹ ਪੜ੍ਹੀ ਜਾਂਦੇ ਨੇ। ਅੱਜ ਵੀ ਜਿਹੜੇ ਗੁਰਮੁਖ ਪਿਆਰੇ ਉਹ ਤੁਹਾਨੂੰ ਜਦੋਂ ਪਿਆਰ ਨਾਲ ਕਹਿਣਗੇ ਭਾਈ ਜਿਹੜਾ ਸ਼ਬਦ ਯਾਦ ਹੈ ਨਾ ਪੜ੍ਹੀ ਜਾਇਆ ਕਰੋ। ਡਰਾਈਵਰੀ ਕਰਦੇ ਆ ਜਾ ਰਹੇ ਹੋ ਤੁਸੀਂ, ਜਿਹੜਾ ਸ਼ਬਦ ਯਾਦ ਉਹ ਪੜ੍ਹੋ। ਕੰਮ ਕਾਰ ਕਰਦੇ ਆ ਜਿਹੜਾ ਸ਼ਬਦ ਯਾਦ ਹੈ ਉਹ ਬਾਣੀ ਦਾ ਪੜ੍ਹੀ ਜਾਓ। ਬਾਣੀ ਹਰ ਪਾਸੋਂ ਮਿੱਠੀ ਹੈ, ਜਿਵੇਂ ਮਿਸ਼ਰੀ ਦੀ ਡਲੀ ਜਿੱਧਰੋਂ ਚੱਖੋਗੇ ਉੱਧਰੋਂ ਮਿਠਾਸ ਹੈ, ਏਦਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਜਿਹੜਾ ਸ਼ਬਦ ਪੜ੍ਹੋਗੇ ਉਹੀ ਸੁਖਦਾਈ ਹੈ। ਇਹ ਕੋਈ ਮਿੱਥ ਕੇ ਪੜ੍ਹਨ ਦੀ ਲੋੜ ਨਹੀਂ, ਆਹ ਸ਼ਬਦ ਪੜ੍ਹੋ, ਜਿਹੜਾ ਯਾਦ ਹੈ ਉਹ ਪੜ੍ਹੀ ਜਾਓ। ਬਾਬਾ ਬਿਧੀ ਚੰਦ ਸਾਹਿਬ ਸ਼ਬਦ ਪੜ੍ਹ ਰਹੇ ਨੇ। ਮੈਂ ਇਹ ਤਾਂ ਬੇਨਤੀ ਕੀਤੀ ਹੈ ਕਿਉਂਕਿ ਕੋਈ ਸਵਾਲ ਕਰ ਸਕਦਾ, ਇਹ ਤਾਂ ਨਿਤਨੇਮ ਦਾ ਸ਼ਬਦ ਹੀ ਨਹੀਂ ਜਿਹੜਾ ਬਾਬਾ ਬਿਧੀ ਚੰਦ ਸਾਹਿਬ ਪੜ੍ਹ ਰਹੇ ਨੇ, ਫਿਰ ਕਿਉਂ ਪੜ੍ਹ ਰਹੇ ਸੀ ਜੀ? ਕਈ ਫਿਰ ਗੱਲਾਂ ਕਹਿੰਦੇ ਨਹੀਂ ਜੀ ਕੋਲੋਂ ਬਣਾਈ ਹੋਈ ਹੈ, ਨਿਤਨੇਮ ਦੀ ਤਾਂ ਬਾਣੀ ਨਹੀਂ ਸੀ, ਇਹ ਬਾਬਾ ਬਿਧੀ ਚੰਦ ਸਾਹਿਬ ਕਿਵੇਂ ਪੜ੍ਹ ਰਹੇ? ਜਦੋਂ ਬੈਠ ਕੇ ਜਿਹੜੇ ਸ਼ਬਦ ਯਾਦ ਉਹੀ ਪੜ੍ਹ ਰਿਹਾ। ਜਦੋਂ ਮੁਸਲਮਾਨ ਫਕੀਰ ਨੇ ਕੋਲ ਆ ਕੇ ਸੁਣਿਆ ਨਾ, ਉਦੋਂ ਸ਼ਬਦ ਪਤਾ ਕੀ ਪੜ੍ਹ ਰਿਹਾ ਬਾਰ-ਬਾਰ? ਕਹਿੰਦੇ ਨਾਨਕ ਕੱਚੜਿਆਂ ਸਿਉ ਤੋੜੈ, ਪੜ੍ਹੋ, ਢੂੰਡ ਸੱਜਣ ਸੰਤ ਪੱਕਿਆਂ, ਓਏ ਜੇ ਬੰਦੇ ਵਿਛੜੇ ਓਏ ਮੋਇਆ ਨਾ ਜਾਹੀ ਛੋੜ। ਉਹ ਮੁਸਲਮਾਨ ਫਕੀਰ ਸੁਣੀ ਜਾਂਦਾ ਹੈ। ਜਦੋਂ ਬਾਬਾ ਬਿਧੀ ਚੰਦ ਸਾਹਿਬ ਪੜ੍ਹਦੇ ਨੇ ਕਿ ਓਏ ਜੇ ਬੰਦੇ ਵਿਛੜੇ ਉਹ ਮੋਇਆ ਨਾ ਜਾਹੀ ਛੋੜ, ਉਹ ਫਕੀਰ ਕੋਲ ਖੜਾ ਰਿਹਾ। ਜਦੋਂ ਬਾਣੀ ਦਾ ਨੇਮ ਕਰਕੇ ਥੋੜ੍ਹੀ ਜਿਹੀ ਸੂਰਜ ਦੀ ਲੋ ਲੱਗੀ, ਅੱਖਾਂ ਖੁੱਲੀਆਂ, ਉੱਠ ਕੇ ਗੁਰੂ ਦੇ ਦਰਸ਼ਨਾਂ ਵੱਲ ਜਿੱਥੇ ਪਾਤਸ਼ਾਹ ਦਾ ਪੜਾਅ ਆ ਤੁਰਨ ਲੱਗੇ। ਉਹ ਫਕੀਰ ਮੋਹਰੇ ਖੜਾ ਹੈ। ਉਹਨੇ ਕਿਹਾ ਭਾਈ ਕਿਸ ਗੁਰੂ ਦਾ ਮੁਰਸ਼ਿਦ ਹੈ? ਉਹਨੇ ਕਿਹਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦਾ।
ਤੇ ਉਹਨੇ ਕਿਹਾ, ਜਿਹੜੇ ਤੂੰ ਸ਼ਬਦ ਪੜ੍ਹ ਰਿਹਾ ਹੈ, ਮੈਨੂੰ ਸ਼ੱਕ ਹੈ। ਬਾਬਾ ਬਿਧੀ ਚੰਦ ਸਾਹਿਬ ਕਹਿੰਦੇ, ਕਿਹੜੀ ਸ਼ੱਕ ਹੈ? ਕਹਿੰਦੇ, ਤੂੰ ਪੜ੍ਹ ਰਿਹਾ ਨਾਨਕ ਕੱਚੜਿਆਂ ਸੋ ਤੋੜ ਢੂੰਡ ਸੱਜਣ ਸੰਤ ਪੱਕਿਆਂ। ਤੇ ਉਹ ਪੱਕਿਆਂ ਦੀ ਕੀ ਨਿਸ਼ਾਨੀ? ਓਏ ਜੀਵੰਦੇ ਵਿਛੜੇ, ਦੁਨੀਆ ਜਿਉਂਦਿਆਂ ਜੀ ਛੱਡ ਜਾਂਦੀ ਹੈ, ਪਰ ਪੱਕਿਆਂ ਦੀ ਨਿਸ਼ਾਨੀ ਉਹ ਮੋਇਆ ਨਾ ਜਾਹੀ ਛੋੜ, ਮਰਨ ਤੋਂ ਬਾਅਦ ਵੀ ਛੱਡਦੇ ਨਹੀਂ। ਕਹਿੰਦੇ ਮਰਨ ਤੋਂ ਬਾਅਦ ਤਾਂ ਸਾਰੇ ਰਿਸ਼ਤੇ ਟੁੱਟ ਜਾਂਦੇ ਨੇ, ਕਿਹੜਾ ਰਿਸ਼ਤਾ ਜਿਹੜਾ ਨਿਭਦਾ ਅੱਗੇ ਵੀ? ਮਰਨ ਤੋਂ ਬਾਅਦ ਤਾਂ ਕੋਈ ਰਿਸ਼ਤਾ ਨਿਭਦਾ ਹੀ ਨਹੀਂ। ਕਿਹੜੇ ਸੰਤ ਨੇ? ਕਿਉਂਕਿ ਉਹਦੇ ਵਿੱਚ ਸੰਤ ਸ਼ਬਦ ਕੱਲਾ ਗੁਰੂ ਲਈ ਨਹੀਂ ਵਰਤਿਆ। ਢੂੰਡ ਸੱਜਣ ਸੰਤ ਬਹੁ ਵਚਨ ਹੈ। ਉਸ ਸੱਜਣ ਸੰਤ ਪੱਕੇ, ਬਹੁ ਵਚਨ ਹੈ, ਪੱਕਾ ਨਹੀਂ ਹੈ ਕੱਲਾ, ਪੱਕਿਆਂ ਬਹੁ ਵਚਨ, ਕਿ ਉਹਨਾਂ ਸੰਤ ਉਹਨਾਂ ਪਿਆਰਿਆਂ ਦੀ ਸੰਗਤ ਕਰ ਭਾਈ ਜਿਹੜੇ ਅੱਗੇ ਵੀ ਨਿਭਦੇ ਹੋਣ, ਬਾਕੀ ਦੁਨੀਆ ਤਾਂ ਇੱਥੇ ਛੱਡ ਜਾਂਦੀ। ਫਕੀਰ ਨੇ ਕਿਹਾ ਮੈਂ ਨਹੀਂ ਮੰਨਦਾ, ਦਰਗਾਹ ਵਿੱਚ ਕੌਣ ਜਾਂਦਾ ਨਾਲ? ਮਰਨ ਤੋਂ ਬਾਅਦ ਇੱਥੇ ਰਿਸ਼ਤੇ ਖਤਮ ਹੋ ਜਾਂਦੇ ਨੇ। ਬਾਬਾ ਬਿਧੀ ਚੰਦ ਸਾਹਿਬ ਕਹਿੰਦੇ ਜੋ ਮੇਰੇ ਗੁਰੂ ਨੇ ਲਿਖਿਆ ਉਹ ਤ੍ਰੈ ਕਾਲ ਸੱਚ ਹੈ, ਜੋ ਮੇਰੇ ਗੁਰੂ ਨੇ ਲਿਖਿਆ ਉਹ ਸੱਚ ਹੈ। ਤੇ ਫਕੀਰ ਕਹਿੰਦਾ ਮੈਂ ਕਿਵੇਂ ਮੰਨਾਂ? ਆਪਣੇ ਗੁਰੂ ਤੇ ਮਾਣ ਰੱਖਣ ਵਾਲੇ ਨੂੰ ਫਿਰ ਅੰਦਰ ਸਾਧ ਸੰਗਤ ਪਤਾ ਕੀ ਰੋਹ ਆ ਜਾਂਦਾ ਜੇ ਗੁਰੂ ਤੇ ਮਾਣ ਹੈ। ਜਿਨ੍ਹਾਂ ਨੂੰ ਗੁਰੂ ਤੇ ਮਾਣ ਹੈ ਨਾ, ਉਹ ਬਹੁਤ ਵੱਡੇ ਵੱਡੇ ਵਾਅਦੇ ਕਰ ਜਾਂਦੇ। ਆਪਣੇ ਗੁਰੂ ਤੇ ਮਾਣ ਰੱਖ ਕੇ ਬਾਬਾ ਬਿਧੀ ਚੰਦ ਬੋਲੇ, ਕਹਿੰਦੇ ਲੈ ਫਿਰ ਫਕੀਰਾ ਜਾ, ਇੱਕ ਗੁਰੂ ਦੇ ਨਿਮਾਣੇ ਜਿਹੇ ਸਿੱਖ ਦਾ ਤੇਰੇ ਨਾਲ ਵਾਅਦਾ ਹੈ, ਮੈਨੂੰ ਗੁਰੂ ਨੇ ਚੋਰ ਤੋਂ ਸਿੱਖ ਬਣਾਇਆ ਹੈ, ਜਾ ਤੇਰੇ ਨਾਲ ਵਾਅਦਾ ਕਰਨਾ ਹੈ, ਤੂੰ ਮਰਨ ਲਈ ਤਿਆਰ ਰਹੀਂ, ਜਿੱਦਣ ਤੇਰੀ ਮੌਤ ਦਾ ਦਿਨ ਆਏਗਾ ਮੈਂ ਵੀ ਤੇਰੇ ਨਾਲ ਮਰਾਂਗਾ, ਦਰਗਾਹ ਤੱਕ ਜਾ ਕੇ ਦਿਖਾਵਾਂਗਾ। ਤੂੰ ਬਸ ਤਿਆਰ ਰਹੀਂ ਉਦਣ, ਜਿੱਦਣ ਤੇਰੀ ਮੌਤ ਦਾ ਵਕਤ ਆਇਆ ਮੈਂ ਵੀ ਤੇਰੇ ਨਾਲ ਜਾਵਾਂਗਾ, ਦਰਗਾਹ ਤੱਕ ਜਾਵਾਂਗਾ। ਐਡਾ ਵੱਡਾ ਵਾਅਦਾ ਬਾਹਰੀ ਤੌਰ ਤੇ ਕਰ ਲਿਆ। ਛੇਵੇਂ ਪਾਤਸ਼ਾਹ ਸਭ ਕੁਝ ਜਾਣਦੇ ਸੀ। ਇਹ ਗੱਲ ਦਾ ਭੇਦ ਸ੍ਰੀ ਕੀਰਤਪੁਰ ਸਾਹਿਬ ਖੁੱਲਿਆ। ਜਦੋਂ ਪਾਤਸ਼ਾਹ ਨੂੰ ਬੇਨਤੀ ਕਰਕੇ ਕਿਹਾ, ਮਹਾਰਾਜ ਮੇਰੇ ਜਾਣ ਦਾ ਵਕਤ ਹੋ ਗਿਆ, ਮੈਂ ਮੁਸਲਮਾਨ ਫਕੀਰ ਨਾਲ ਵਾਅਦਾ ਕੀਤਾ ਹੈ, ਮਹਾਰਾਜ ਅਸੀਂ ਇਕੱਠਿਆਂ ਦਰਗਾਹ ਤੱਕ ਜਾਣਾ, ਇਸ ਪੰਕਤੀ ਦੀ ਉਹਨੂੰ ਵਿਆਖਿਆ ਕਰਕੇ ਦਿਖਾਉਣੀ ਹੈ ਕਿ ਦਰਗਾਹ ਤੱਕ ਜਾ ਸਕਦਾ ਕੋਈ ਨਾਲ, ਕਿਸੇ ਦੀ ਰੂਹ ਦਰਗਾਹ ਤੱਕ ਜਾ ਸਕਦੀ ਹੈ ਨਾਲ ਮਰਨ ਤੋਂ ਬਾਅਦ ਵੀ। ਉਹ ਜਿਵੰਦੇ ਵਿਛੜੇ ਉਹ ਮੋਇਆ ਨਾ ਜਾਹੀ ਛੋੜ। ਛੇਵੇਂ ਪਾਤਸ਼ਾਹ ਨੇ ਬੜੇ ਅਦਬ ਨਾਲ ਫਿਰ ਵਿਦਿਆ ਕੀਤਾ ਬਾਬਾ ਬਿਧੀ ਚੰਦ ਸਾਹਿਬ ਨੂੰ। ਕਹਿੰਦੇ ਬਿਧੀ ਚੰਦ ਤੇਰਾ ਬਚਨ ਪੂਰਾ ਹੋਏਗਾ, ਤੇਰਾ ਵਾਅਦਾ ਪੂਰਾ ਹੋਏਗਾ, ਜੇ ਤੂੰ ਗੁਰੂ ਤੇ ਮਾਣ ਰੱਖ ਕੇ ਵਾਅਦਾ ਕੀਤਾ, ਅਸੀਂ ਤੇਰਾ ਬਚਨ ਨਹੀਂ ਤੋੜਾਂਗੇ, ਜਾ ਤੂੰ ਆਪਣਾ ਬਚਨ ਪੂਰਾ ਕਰ। ਕੀਰਤਪੁਰ ਸਾਹਿਬ ਤੋਂ ਵਿਦਿਆ ਕੀਤਾ ਤੇ ਬਾਬਾ ਬਿਧੀ ਚੰਦ ਸਾਹਿਬ ਨੇ ਸਰੀਰ ਪਤਾ ਕਿੱਥੇ ਛੱਡਿਆ? ਦਿਓਬੰਦ ਜਾ ਕੇ ਯੂਪੀ ਚ। ਦਿਓਬੰਦ ਅੱਜ ਮੁਸਲਮਾਨਾਂ ਦਾ ਸਭ ਤੋਂ ਵੱਡਾ ਸ਼ਹਿਰ ਹੈ, ਸਭ ਤੋਂ ਵੱਡੀ ਅਕੈਡਮਿਕ ਯੂਨੀਵਰਸਿਟੀ ਹੈ ਮੁਸਲਮਾਨਾਂ ਦੀ। ਜਦੋਂ ਤੁਸੀਂ ਹਰਿਦੁਆਰ ਜਾਓਗੇ ਉਦੋਂ ਦਿਓਬੰਦ ਯੂਪੀ ਵਿੱਚ ਸਭ ਤੋਂ ਵੱਡਾ ਮੁਸਲਮਾਨਾਂ ਦਾ ਵਿੱਦਿਅਕ ਕੇਂਦਰ ਹੈ। ਉੱਥੇ ਜਾ ਕੇ ਬਾਬਾ ਬਿਧੀ ਚੰਦ ਸਾਹਿਬ ਨੇ ਆਪਣਾ ਬਚਨ ਪੂਰਾ ਕੀਤਾ। ਕਹਿਣ ਤੋਂ ਭਾਵ ਜਿਨ੍ਹਾਂ ਨੂੰ ਗੁਰੂ ਤੇ ਮਾਣ ਹੈ, ਭਾਈ, ਉਹ ਮਾਣ ਫਿਰ ਗੁਰੂ ਟੁੱਟਣ ਨਹੀਂ ਦਿੰਦਾ। ਅੱਜ ਜਿਨ੍ਹਾਂ ਦੀ ਯਾਦ 'ਚ ਬੈਠੇ, ਉਹਨੇ ਗੁਰੂ ਤੇ ਮਾਣ ਰੱਖ ਕੇ ਕਹਿ ਦਿੱਤਾ ਮੌਤ ਨੂੰ ਚੈਲੰਜ ਕਰਕੇ, ਮੈਨੂੰ ਰਸਤੇ 'ਚ ਨਹੀਂ ਕੋਈ ਰੋਕ ਸਕਦਾ। ਇਹ ਦੀਪ ਸਿੰਘ ਦਾ ਸੀਸ ਗੁਰੂ ਰਾਮਦਾਸ ਦੇ ਚਰਨਾਂ 'ਚ ਭੇਂਟ ਹੋਣਾ। ਸਾਧ ਸੰਗਤ, ਇਹ ਗੁਰੂ ਤੇ ਮਾਣ ਰੱਖ ਕੇ ਵਾਅਦੇ ਕੀਤੇ ਜਾ ਸਕਦੇ ਨੇ, ਆਪਣੇ ਤੇ ਨਹੀਂ। ਆਪਣੇ ਤੇ ਤਾਂ ਤੁਸੀਂ ਵਾਅਦਾ ਕਰੋ ਵੀ ਮੈਂ amritsar ਪਹੁੰਚਣਾ, ਪਹੁੰਚ ਕੇ ਵਿਖਾ ਦਿਓ। ਆਪਣੇ ਤੇ ਵਾਅਦਾ ਕਰਕੇ ਮੈਂ ਸ਼ਾਮ ਨੂੰ ਉੱਥੇ ਪਹੁੰਚਣਾ ਚੰਡੀਗੜ੍ਹ, ਨਹੀਂ ਪਹੁੰਚ ਸਕਦਾ ਕੋਈ। ਸੱਜਣੋ, ਸਰੀਰ ਕਰਕੇ ਵੀ ਨਹੀਂ ਪਹੁੰਚ ਸਕਦਾ। ਸੀਸ ਦੇਣਾ ਤਾਂ ਗੁਰੂ ਤੇ ਮਾਣ ਰੱਖ ਕੇ। ਜਿਨ੍ਹਾਂ ਨੂੰ ਅੰਦਰ ਗੁਰੂ ਤੇ ਮਾਣ ਹੈ, ਭਰੋਸਾ ਹੈ, ਗੁਰੂ ਫਿਰ ਮਾਣ ਟੁੱਟਣ ਨਹੀਂ ਦਿੰਦਾ। ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਿਜ। ਇਹ ਤੋਂ ਪਹਿਲੀ ਪੰਕਤੀ ਪੜ੍ਹਿਓ। ਪਾਤਸ਼ਾਹ ਕਹਿੰਦੇ, ਸੋਰਠ ਮਹਲਾ ਪੰਜਵਾਂ, ਗੁਰ ਪੂਰਾ ਭੇਟਿਓ ਵਡ ਭਾਗੀ। ਕਦੋਂ? ਮਨੈ ਭਇਆ ਪਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਵਿਸ਼ਵਾਸ ਹੈ ਆਪਣੇ ਗੁਰੂ ਤੇ, ਭਰੋਸਾ ਹੈ ਆਪਣੇ ਗੁਰੂ ਤੇ ਕਿ ਗੁਰੂ ਉਹ ਵਾਅਦਾ ਪੂਰਾ ਕਰਾਉਂਦਾ। ਫਿਰ ਆਪਣੇ ਸਾਹਿਬ ਕਾ ਭਰਵਾਸਾ, ਆਪਣੇ ਮਾਲਕ ਤੇ ਵਿਸ਼ਵਾਸ ਹੈ। ਫਿਰ ਆਪਣੇ ਸਤਿਗੁਰ ਕੈ ਬਲਿਹਾਰੈ, ਆਗੈ ਸੁਖ ਪਾਛੈ ਸੁਖ ਸਹਜਾ, ਘਰ ਆਨੰਦ ਹਮਾਰੇ। ਸਾਧ ਸੰਗਤ, ਜਿਨ੍ਹਾਂ ਨੂੰ ਵਿਸ਼ਵਾਸ ਆ ਜਾਏ। ਇੱਕ ਬੇਨਤੀ ਮੈਂ ਹੋਰ ਕਰਾਂਗਾ, ਅੱਜ ਵੀ ਵੱਧ ਤੋਂ ਵੱਧ ਬਾਣੀ ਪੜ੍ਹੋ ਤੇ ਵਿਸ਼ਵਾਸ ਕਰੋ। ਬਾਣੀ ਅੱਖਰ ਨਹੀਂ ਹੈ, ਬਾਣੀ ਕੋਈ ਯੰਤਰ ਮੰਤਰ ਤੰਤਰ ਨਹੀਂ ਹੈ, ਬਾਣੀ ਪ੍ਰਤੱਖ ਨਿਰੰਕਾਰ ਹੈ। ਵਾਹ ਵਾਹ, ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਵਿਸ਼ਵਾਸ ਰੱਖੋ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। gurbani ਕਹੈ ਸੇਵਕ ਜਨ ਮਾਨੈ, ਫਿਰ ਕੀ ਹੋਣਾ? ਪ੍ਰਤੱਖ ਗੁਰੂ ਨਿਸਤਾਰੇ। ਮੈਂ ਇੱਕ ਦਿਨ live ਤੋਂ ਬੇਨਤੀ ਕਿ ਇੱਕ ਮੁਸਲਮਾਨ ਅਨਪੜ੍ਹ, ਉਹਨੂੰ ਫਾਰਸੀ ਨਹੀਂ ਸੀ ਆਉਂਦੀ ਪੜ੍ਹਨੀ, ਨਾ ਉਹਨੂੰ ਅਰਬੀ ਆਉਂਦੀ ਨਾ ਫਾਰਸੀ ਆਉਂਦੀ। ਉਹਨੇ ਕੁਰਾਨ ਸ਼ਰੀਫ ਘਰ ਲੈ ਆਂਦੀ। ਹੁਣ ਕੁਰਾਨ ਸ਼ਰੀਫ ਜਿਹੜੀ ਹੈ, ਉਹ ਜਿਹਨੂੰ ਅਰਬੀ ਫਾਰਸੀ ਪੜ੍ਹਨੀ ਆਉਂਦੀ ਉਹੀ ਪੜ੍ਹੇਗਾ। ਕਹਿੰਦੇ ਉਹਨੇ ਕੁਰਾਨ ਸ਼ਰੀਫ ਘਰ ਲੈ ਆਂਦੀ ਤੇ ਰੋਜ਼ ਉਸ ਮੁਸਲਮਾਨ ਨੇ ਇੱਕ ਰੇਹਲ ਉੱਤੇ ਕੁਰਾਨ ਸ਼ਰੀਫ ਰੱਖਣੀ, ਕੱਲੇ ਕੱਲੇ ਪੇਜ ਉੱਤੇ, ਕੱਲੀ ਕੱਲੀ ਲਾਈਨ ਤੇ ਇਦਾਂ ਉਂਗਲ ਫੇਰ ਕੇ ਉਹਨੂੰ ਅੱਖਰਾਂ ਨੂੰ ਵੇਖ ਵੇਖ ਕੇ ਕਹਿਣਾ, ਆ ਵੀ ਸੱਤ ਹੈ, ਆ ਵੀ ਸੱਤ ਹੈ, ਆ ਵੀ ਸੱਤ। ਇੱਕ ਬੰਦੇ ਨੂੰ ਪਤਾ ਸੀ, ਉਹਨੂੰ ਤਾਂ ਪੜ੍ਹਨਾ ਨਹੀਂ ਆਉਂਦਾ। ਪੁੱਛਿਆ ਵੀ ਤੈਨੂੰ ਫਾਰਸੀ ਆਉਂਦੀ ਹੈ? ਉਹਨੇ ਕਿਹਾ ਨਹੀਂ। ਕਹਿੰਦਾ ਮੈਨੂੰ ਵੀ ਵਿਸ਼ਵਾਸ ਹੈ ਵੀ ਤੈਨੂੰ ਪੜ੍ਹਨਾ ਨਹੀਂ ਆਉਂਦਾ, ਮੈਂ ਬਚਪਨ ਤੋਂ ਤੈਨੂੰ ਵੇਖ ਰਿਹਾ, ਤੈਨੂੰ ਕੋਈ ਫਾਰਸੀ ਪੜ੍ਹਨੀ ਨਹੀਂ ਆਉਂਦੀ, ਫਿਰ ਕੁਰਾਨ ਸ਼ਰੀਫ ਕਿਵੇਂ ਪੜ੍ਹੀ ਜਾਂਦਾ? ਉਹ ਕਹਿੰਦਾ ਕੁਰਾਨ ਸ਼ਰੀਫ ਵੀ ਨਹੀਂ ਮੈਨੂੰ ਪੜ੍ਹਨੀ ਆਉਂਦੀ। ਕਹਿੰਦਾ ਫਿਰ ਖੋਲ ਕੇ ਕਿਉਂ ਬੈਠਾ?
ਜੇ ਤੈਨੂੰ ਫਾਰਸੀ ਨਹੀਂ ਪੜ੍ਹਨੀ ਆਉਂਦੀ, ਤੈਨੂੰ ਕੁਰਾਨ ਸ਼ਰੀਫ ਨਹੀਂ ਪੜ੍ਹਨੀ ਆਉਂਦੀ, ਉਹ ਤੂੰ ਰੋਜ਼ ਪੋਥੀ ਖੋਲ੍ਹ ਕੇ ਬਹਿ ਜਾਂਦਾ, ਕੱਲੀ ਕੱਲੀ ਲਾਈਨ ਉੱਤੇ ਉਂਗਲ ਫੇਰ ਕੇ ਕਹਿੰਦਾ ਆਹ ਵੀ ਸੱਚ, ਆਹ ਵੀ ਸੱਚ ਹੈ। ਤੇ ਉਹ ਮੁਸਲਮਾਨ ਨੇ ਜਵਾਬ ਬੜਾ ਪਿਆਰਾ ਦਿੱਤਾ ਬਜ਼ੁਰਗ ਨੇ, ਪਤਾ ਕੀ ਬੋਲਿਆ? ਕਹਿੰਦਾ ਮੈਨੂੰ ਫਾਰਸੀ ਨਹੀਂ ਪੜ੍ਹਨੀ ਆਉਂਦੀ, ਮੈਨੂੰ ਕੁਰਾਨ ਸ਼ਰੀਫ ਨਹੀਂ ਪੜ੍ਹਨੀ ਆਉਂਦੀ, ਮੈਨੂੰ ਨਹੀਂ ਪਤਾ ਵਿੱਚ ਕੀ ਲਿਖਿਆ ਹੈ, ਪਰ ਮੈਨੂੰ ਆਪਣੇ ਲਿਖਣ ਵਾਲੇ ਮੁਰਸ਼ਿਦ ਤੇ ਇੰਨਾ ਵਿਸ਼ਵਾਸ ਹੈ, ਜੋ ਲਿਖਿਆ ਸੱਚ ਲਿਖਿਆ ਹੋਇਆ ਹੈ। ਸਿੱਖੋ, ਜਿੱਦਣ ਇਹ ਵਿਸ਼ਵਾਸ ਆ ਗਿਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਪ੍ਰਗਟ ਗੁਰਾਂ ਦੀ ਦੇਹ ਹੈ, ਤੁਹਾਨੂੰ ਵਿਸ਼ਵਾਸ ਆ ਜਾਏ, ਉਦੋਂ ਕਿਸੇ ਹੋਰ ਪਾਸਿਓਂ ਮੰਗਣ ਦੀ ਲੋੜ ਨਹੀਂ। ਅੱਜ ਤੁਸੀਂ ਉਹਨਾਂ ਦੀ ਯਾਦ 'ਚ ਬੈਠੇ ਹੋ ਜਿਨ੍ਹਾਂ ਨੂੰ ਭਰੋਸਾ ਇੰਨਾ ਪੂਰਾ ਆ ਗਿਆ, ਜਿਨ੍ਹਾਂ ਦੇ ਅੰਦਰ ਵਿਸ਼ਵਾਸ ਇੰਨਾ ਪੂਰਾ ਹੋ ਗਿਆ ਕਿ ਰਸਤੇ ਵਿੱਚ ਮੌਤ ਵੀ ਉਹਨਾਂ ਨੂੰ ਰੋਕ ਨਹੀਂ ਸਕਦੀ। ਇੰਨਾ ਵੱਡਾ ਵਿਸ਼ਵਾਸ। ਸ਼੍ਰੀ ਗੁਰ ਦਿਆਲ ਕੀ ਦਇਆ ਨ ਆਣ ਦੇਵ ਮੈਂ, ਜੋ ਖੰਡ ਬ੍ਰਹਮੰਡ ਉਦੈ ਅਸਤ ਲੋ ਧਾਈਐ। ਹੁਣ ਇੱਕ ਬੇਨਤੀ ਸੁਣਿਓ, ਇਸ ਧਰਤੀ ਤੋਂ ਧੰਨ ਮਾਤਾ ਜਿਉਣੀ ਜੀ, ਧੰਨ ਧੰਨ ਬਾਬਾ ਭਗਤਾ ਜੀ, ਉਹਨਾਂ ਦੇ ਸਾਧ ਸੰਗਤ ਕੁੱਲ ਵਿੱਚ, ਉਹਨਾਂ ਦੇ ਘਰ ਵਿੱਚ ਬਾਬਾ ਦੀਪ ਸਿੰਘ ਜੀਆਂ ਦਾ ਜਨਮ ਹੋਇਆ। ਪੁਰਾਤਨ ਗੁਰਸਿੱਖਾਂ ਵਿੱਚ ਇਹ ਸ਼ੁਰੂ ਸ਼ੁਰੂ ਤੋਂ ਰੀਤ ਰਹੀ, ਅੱਜ ਥੋੜਾ ਮਾਡਰਨ ਜਿਹਾ ਕੰਮ ਹੋ ਗਿਆ, ਆਪਾਂ ਪਛਤਾ ਵੀ ਤਾਂ।